ਇੱਥੇ ਕੋਈ ਬੰਦਾ ਮਰ ਜੇ, ਉਹਦੇ ਘਰੇ ਜਾ ਕੇ ਬੈਠਣ ਵਾਲਾ ਵੀ ਕੋਈ ਨਹੀਂ ਹੈਗਾ। ਕੋਈ ਗੰਦੇ ਪਾਣੀ 'ਚ ਜਾਵੇ ਕਿਹੜਾ? ਇੱਥੇ ਕੋਈ ਬੰਦਾ ਮਰ ਜੇ, ਉਹਦੇ ਘਰੇ ਜਾ ਕੇ ਬੈਠਣ ਵਾਲਾ ਵੀ ਕੋਈ ਨਹੀਂ ਹੈਗਾ। ਕੋਈ ਗੰਦੇ ਪਾਣੀ 'ਚ ਜਾਵੇ ਕਿਹੜਾ? ਇੱਥੇ ਕੋਈ ਬੰਦਾ ਮਰ ਜੇ, ਉਹਦੇ ਘਰੇ ਜਾ ਕੇ ਬੈਠਣ ਵਾਲਾ ਵੀ ਕੋਈ ਨਹੀਂ ਹੈਗਾ। ਕੋਈ ਗੰਦੇ ਪਾਣੀ 'ਚ ਜਾਵੇ ਕਿਹੜਾ?
ਮਾਨਸਾ ਦੇ ਵਾਰਡ ਨੰਬਰ 10 ਦੇ ਲੋਕਾਂ ਦਾ ਦਰਦ ਉਸ ਸਮੇਂ ਛਲਕ ਪਿਆ ਜਦੋਂ ਪਿਛਲੇ ਕਾਫੀ ਲੰਬੇ ਸਮੇਂ ਤੋਂ ਮੁਹੱਲੇ ਦੇ ਵਿੱਚ ਸੀਵਰੇਜ ਦਾ ਗੰਦਾ ਪਾਣੀ ਜਮ੍ਹਾਂ ਹੋਣ ਤੋਂ ਬਾਅਦ ਉਸ ਦੀ ਨਿਕਾਸੀ ਦਾ ਕੋਈ ਇੰਤਜ਼ਾਮ ਨਹੀਂ ਹੋ ਸਕਿਆ। ਵਾਰਡ ਵਾਸੀਆਂ ਦਾ ਤਾਂ ਇੱਥੋਂ ਤੱਕ ਕਹਿਣਾ ਸੀ ਕਿ ਰੱਬ ਨਾ ਕਰੇ ਅਜੇ ਕਿਸੇ ਦੇ ਘਰ ਦੇ ਵਿੱਚ ਕੋਈ ਮਰ ਜਾਵੇ ਤਾਂ ਗਲੀਆਂ ਦੇ ਵਿੱਚ ਜਮ੍ਹਾਂ ਹੋਏ ਸੀਵਰੇਜ ਦੇ ਗੰਦੇ ਪਾਣੀ ਦੀ ਵਜ੍ਹਾ ਦੇ ਨਾਲ ਉਸ ਦੇ ਘਰ ਕੋਈ ਅਫਸੋਸ ਕਰਨ ਵੀ ਨਹੀਂ ਜਾਂਦਾ। ਵਾਰਡ ਵਾਸੀਆਂ ਦਾ ਕਹਿਣਾ ਹੈ ਕਿ ਬਰਸਾਤੀ ਮੌਸਮ ਤੇ ਸੀਵਰੇਜ ਦੇ ਗੰਦੇ ਪਾਣੀ ਦੀ ਬਦੌਲਤ ਘਰ ਘਰ ਮਰੀਜ਼ ਹੋ ਰਹੇ ਨੇ, ਕਿਸੇ ਵੀ ਸਮੇਂ ਕੋਈ ਵੀ ਵੱਡਾ ਹਾਦਸਾ ਵਾਪਰ ਸਕਦਾ ਹੈ ਤੇ ਉਹਨਾਂ ਮੰਗ ਕੀਤੀ ਹੈ ਕਿ ਵਾਰਡ ਦੀਆਂ ਗਲੀਆਂ ਦੇ ਵਿੱਚ ਜਮ੍ਹਾਂ ਹੋਏ ਗੰਦੇ ਪਾਣੀ ਦੀ ਨਿਕਾਸੀ ਦਾ ਤੁਰੰਤ ਹੱਲ ਕੀਤਾ ਜਾਵੇ। ਮਾਨਸਾ ਤੋਂ ਬਿੱਟੂ ਬੁਢਲਾਡਾ ਦੀ ਰਿਪੋਰਟ।
ਬਾਈ ਜੀ, ਬੁਰਾ ਹਾਲ ਤਾਂ ਇੰਨਾ ਹੈ ਕਿ ਤੁਸੀਂ ਪੁੱਛੋ ਨਾ, ਇੱਥੋਂ ਲੰਘਣਾ ਔਖਾ ਹੁੰਦਾ ਹੈ। ਮੇਰੇ ਬ੍ਰਦਰ ਦੇ ਹੁਣੀ 2 ਯੂਨਿਟਾਂ ਖੂਨ ਦੀਆਂ ਚੜਵਾਈਆਂ ਨੇ, ਉਹ ਵੀ ਬਿਮਾਰ ਹੋ ਗਿਆ ਇਸੇ ਬਿਮਾਰੀ ਪਿੱਛੇ, ਗੰਦੇ ਪਾਣੀ ਪਿੱਛੇ। ਉਹਦੇ ਮੱਛਰ ਲੜ ਕੇ ਮਲੇਰੀਆ ਹੋ ਗਿਆ, ਠੀਕ ਹੈ ਨਾ, ਉਹਦਾ ਖੂਨ ਘੱਟ ਗਿਆ ਇਸ ਕਰਕੇ, ਅਤੇ ਉਹਦੇ ਹੁਣ 2 ਯੂਨਿਟਾਂ ਖੂਨ ਦੀਆਂ ਚੜਵਾਈਆਂ ਨੇ। ਸਾਰੇ ਘਰਾਂ ਦੇ ਵਿੱਚ ਇੱਕ ਇੱਕ ਮਰੀਜ਼ ਪਿਆ ਅਤੇ ਇੱਥੇ ਨਾ ਕੋਈ ਸਫਾਈ ਕਰਨ ਵਾਲਾ ਆਉਂਦਾ ਨਾ ਇੱਥੇ ਸਫਾਈ ਹੁੰਦੀ ਹੈ। ਅਸੀਂ ਤਾਂ ਇਹੀ ਚਾਹੁੰਦੇ ਹਾਂ ਕਿ ਸਾਡੀ ਗਲੀ ਦਾ ਸਫਾਈ ਕਰਾਈ ਜਾਵੇ ਅਤੇ ਇੱਥੋਂ ਜਿਹੜਾ ਇਹ ਗੰਦੇ ਪਾਣੀ ਦਾ ਪੱਕਾ ਹੱਲ ਕੀਤਾ ਜਾਵੇ। ਨਹੀਂ ਇੱਥੇ ਆ ਜਾਂਦੇ ਨੇ, ਇੱਕ ਮਾੜੇ ਸੀਵਰੇਜ ਡਾਂਗ ਜਿਹੀ ਮਾਰ ਕੇ ਚੱਲ ਜਾਂਦੇ, ਕੋਈ ਉਹਦੇ ਨਾਲ ਸਾਫ਼ ਨਹੀਂ ਹੁੰਦਾ।
ਕਿੰਨੇ ਕੁ ਦਿਨ ਹੋ ਗਏ ਪਾਣੀ ਖੜੇ ਨੂੰ?
ਇਹਦੇ 4-5 ਮਹੀਨੇ ਹੋ ਗਏ ਜੀ ਇੱਥੇ ਪਾਣੀ ਖੜ੍ਹੇ ਨੂੰ। 4-5 ਮਹੀਨੇ ਦਾ ਇੱਥੇ ਨਾ ਤਾਂ ਕੋਈ MC ਆ ਰਿਹਾ। MC 10 ward ਦਾ ਆ ਕੇ ਚੱਲ ਜਾਂਦਾ, ਪਰ ਕੰਮ ਨਹੀਂ ਹੋ ਰਿਹਾ। 8 ਵਾਰਡ ਨੰਬਰ ਦਾ ਤਾਂ ਕਦੇ ਆਇਆ ਹੀ ਨਹੀਂ। ਉਹ ਕਹਿੰਦਾ ਮੈਂ ਤਾਂ ਆ ਹੀ ਨਹੀਂ ਸਕਦਾ, ਕਹਿੰਦਾ ਮੇਰੇ ਹੱਥ 'ਚ ਕੁਛ ਨਹੀਂ। 8 ਵਾਰਡ ਨੰਬਰ ਦੇ MC ਨੇ ਹੱਥ ਖੜ੍ਹੇ ਕਰਤੇ ਆਪਦੇ।
ਕੀ ਮੰਗ ਕਰਦੇ ਹੋ?
ਅਸੀਂ ਤਾਂ ਇਹੀ ਮੰਗ ਕਰਦੇ ਜੀ, ਸਾਡਾ ਹੱਲ ਕੀਤਾ ਜਾਵੇ ਇਸ ਗੰਦੇ ਪਾਣੀ ਦਾ। ਇਸ ਤੋਂ ਬਿਮਾਰੀਆਂ ਹੁਣ ਲੱਗੀ ਜਾਂਦੀਆਂ ਨੇ, ਠੀਕ ਹੈ ਜੀ, ਹਰ ਇੱਕ ਘਰ 'ਚ ਮਰੀਜ਼ ਪਿਆ। ਕੀ ਸਰਕਾਰ ਇਹੀ ਦੇਖ ਰਹੀ ਹੈ ਵੀ ਜੋ ਸਾਰੀ ਗਲੀ ਬਿਮਾਰ ਹੋ ਕੇ ਬੈਠੂਗੀ? ਕੀ ਕਰਾਉਣਾ ਇਹ ਜੀ ਸਰਕਾਰ ਤੋਂ ਅਸੀਂ?
4 ਮਹੀਨੇ ਹੋ ਗਏ ਆਪਣੇ ਇੱਥੇ ਪਾਣੀ 'ਚ ਅਸੀਂ ਜੂਝਦੇ ਹਾਂ। ਕੋਈ ਇੱਥੇ ਸੁਣਵਾਈ ਨਹੀਂ ਆਈ, ਕੋਈ ਦਿੱਕਤ ਨਹੀਂ ਹੈਗੀ। ਨਾ ਕੋਈ ਸੀਵਰੇਜ ਬੋਰਡ, ਨਾ ਕੋਈ ਪ੍ਰਸ਼ਾਸਨ ਇੱਥੇ ਆ ਕੇ ਦੇਖਦਾ। MLA ਕੋਈ ਕਿੰਨੇ ਵਾਰ ਕਹਿ ਤਾ, ਨਾ ਕੋਈ ਆ ਕੇ ਦੇਖ ਰਹੇ ਨੇ ਸਾਡਾ ਹਾਲ ਕਿਵੇਂ ਰਹਿ ਰਹੇ ਹਾਂ। ਇੱਥੇ ਕੋਈ ਬੰਦਾ ਮਰ ਜੇ, ਉਹਦੇ ਘਰੇ ਜਾ ਕੇ ਬੈਠਣ ਵਾਲਾ ਵੀ ਕੋਈ ਨਹੀਂ ਹੈਗਾ। ਕੋਈ ਗੰਦੇ ਪਾਣੀ 'ਚ ਜਾਵੇ ਕਿਹੜਾ? ਸਕੂਲ ਦੇ ਬੈਨਾਂ ਨੇ, ਸਾਡਾ ਸਕੂਲ ਆ, 40 ਬੱਚੇ ਆਪਣੇ ਕੋਲ ਪੜ੍ਹਦੇ ਨੇ, ਸਾਰੇ ਪਾਣੀ ਦੇ ਵਿੱਚ ਆ ਕੇ ਡਿੱਗਦੇ ਨੇ। ਸਾਡੇ ਬਾਹਰ 'ਚ ਬੁਰਾ ਹਾਲ ਹੋਇਆ ਪਿਆ ਹੈਗਾ। ਕਿਸੇ ਪਾਸੇ ਕੋਈ ਸੁਣਵਾਈ ਨਹੀਂ ਹੈਗੀ ਕਿਸੇ।
ਕੀ ਮੰਗ ਕਰਦੇ ਹੋ?
ਮੰਗ ਤਾਂ ਇਹੀ ਕਰਦੇ, ਸਾਡਾ ਪਾਣੀ ਕੱਢਿਆ ਜਾਂ ਸਾਫ਼ ਸਫਾਈ ਰਹਿਣ ਲੱਗ ਜੇ ਮਾੜਾ, ਮੱਛਰਾਂ ਤੋਂ ਜੋ ਬਿਮਾਰੀ ਲੱਗ ਜੀ ਕਿਸੇ ਨੂੰ ਕੋਈ ਹੈ ਉਹਦਾ ਇਨਸਾਫ। ਇੱਥੇ ਕੋਈ ਬੰਦਾ ਮਰ ਜੇ, ਉਹਦੇ ਘਰੇ ਜਾ ਕੇ ਬੈਠਣ ਵਾਲਾ ਵੀ ਕੋਈ ਨਹੀਂ ਹੈਗਾ। ਕੋਈ ਗੰਦੇ ਪਾਣੀ 'ਚ ਜਾਵੇ ਕਿਹੜਾ? ਇੱਥੇ ਕੋਈ ਬੰਦਾ ਮਰ ਜੇ, ਉਹਦੇ ਘਰੇ ਜਾ ਕੇ ਬੈਠਣ ਵਾਲਾ ਵੀ ਕੋਈ ਨਹੀਂ ਹੈਗਾ। ਕੋਈ ਗੰਦੇ ਪਾਣੀ 'ਚ ਜਾਵੇ ਕਿਹੜਾ? ਇੱਥੇ ਕੋਈ ਬੰਦਾ ਮਰ ਜੇ, ਉਹਦੇ ਘਰੇ ਜਾ ਕੇ ਬੈਠਣ ਵਾਲਾ ਵੀ ਕੋਈ ਨਹੀਂ ਹੈਗਾ। ਕੋਈ ਗੰਦੇ ਪਾਣੀ 'ਚ ਜਾਵੇ ਕਿਹੜਾ?
ਮਾਨਸਾ ਦੇ ਵਾਰਡ ਨੰਬਰ 10 ਦੇ ਲੋਕਾਂ ਦਾ ਦਰਦ ਉਸ ਸਮੇਂ ਛਲਕ ਪਿਆ ਜਦੋਂ ਪਿਛਲੇ ਕਾਫੀ ਲੰਬੇ ਸਮੇਂ ਤੋਂ ਮੁਹੱਲੇ ਦੇ ਵਿੱਚ ਸੀਵਰੇਜ ਦਾ ਗੰਦਾ ਪਾਣੀ ਜਮ੍ਹਾਂ ਹੋਣ ਤੋਂ ਬਾਅਦ ਉਸ ਦੀ ਨਿਕਾਸੀ ਦਾ ਕੋਈ ਇੰਤਜ਼ਾਮ ਨਹੀਂ ਹੋ ਸਕਿਆ। ਵਾਰਡ ਵਾਸੀਆਂ ਦਾ ਤਾਂ ਇੱਥੋਂ ਤੱਕ ਕਹਿਣਾ ਸੀ ਕਿ ਰੱਬ ਨਾ ਕਰੇ ਅਜੇ ਕਿਸੇ ਦੇ ਘਰ ਦੇ ਵਿੱਚ ਕੋਈ ਮਰ ਜਾਵੇ ਤਾਂ ਗਲੀਆਂ ਦੇ ਵਿੱਚ ਜਮ੍ਹਾਂ ਹੋਏ ਸੀਵਰੇਜ ਦੇ ਗੰਦੇ ਪਾਣੀ ਦੀ ਵਜ੍ਹਾ ਦੇ ਨਾਲ ਉਸ ਦੇ ਘਰ ਕੋਈ ਅਫਸੋਸ ਕਰਨ ਵੀ ਨਹੀਂ ਜਾਂਦਾ। ਵਾਰਡ ਵਾਸੀਆਂ ਦਾ ਕਹਿਣਾ ਹੈ ਕਿ ਬਰਸਾਤੀ ਮੌਸਮ ਤੇ ਸੀਵਰੇਜ ਦੇ ਗੰਦੇ ਪਾਣੀ ਦੀ ਬਦੌਲਤ ਘਰ ਘਰ ਮਰੀਜ਼ ਹੋ ਰਹੇ ਨੇ, ਕਿਸੇ ਵੀ ਸਮੇਂ ਕੋਈ ਵੀ ਵੱਡਾ ਹਾਦਸਾ ਵਾਪਰ ਸਕਦਾ ਹੈ ਤੇ ਉਹਨਾਂ ਮੰਗ ਕੀਤੀ ਹੈ ਕਿ ਵਾਰਡ ਦੀਆਂ ਗਲੀਆਂ ਦੇ ਵਿੱਚ ਜਮ੍ਹਾਂ ਹੋਏ ਗੰਦੇ ਪਾਣੀ ਦੀ ਨਿਕਾਸੀ ਦਾ ਤੁਰੰਤ ਹੱਲ ਕੀਤਾ ਜਾਵੇ। ਮਾਨਸਾ ਤੋਂ ਬਿੱਟੂ ਬੁਢਲਾਡਾ ਦੀ ਰਿਪੋਰਟ।
ਬਾਈ ਜੀ, ਬੁਰਾ ਹਾਲ ਤਾਂ ਇੰਨਾ ਹੈ ਕਿ ਤੁਸੀਂ ਪੁੱਛੋ ਨਾ, ਇੱਥੋਂ ਲੰਘਣਾ ਔਖਾ ਹੁੰਦਾ ਹੈ। ਮੇਰੇ ਬ੍ਰਦਰ ਦੇ ਹੁਣੀ 2 ਯੂਨਿਟਾਂ ਖੂਨ ਦੀਆਂ ਚੜਵਾਈਆਂ ਨੇ, ਉਹ ਵੀ ਬਿਮਾਰ ਹੋ ਗਿਆ ਇਸੇ ਬਿਮਾਰੀ ਪਿੱਛੇ, ਗੰਦੇ ਪਾਣੀ ਪਿੱਛੇ। ਉਹਦੇ ਮੱਛਰ ਲੜ ਕੇ ਮਲੇਰੀਆ ਹੋ ਗਿਆ, ਠੀਕ ਹੈ ਨਾ, ਉਹਦਾ ਖੂਨ ਘੱਟ ਗਿਆ ਇਸ ਕਰਕੇ ਅਤੇ ਉਹਦੇ ਹੁਣ 2 ਯੂਨਿਟਾਂ ਖੂਨ ਦੀਆਂ ਚੜਵਾਈਆਂ ਨੇ। ਸਾਰੇ ਘਰਾਂ ਦੇ ਵਿੱਚ ਇੱਕ ਇੱਕ ਮਰੀਜ਼ ਪਿਆ ਅਤੇ ਇੱਥੇ ਨਾ ਕੋਈ ਸਫਾਈ ਕਰਨ ਵਾਲਾ ਆਉਂਦਾ ਨਾ ਇੱਥੇ ਸਫਾਈ ਹੁੰਦੀ ਹੈ। ਅਸੀਂ ਤਾਂ ਇਹੀ ਚਾਹੁੰਦੇ ਹਾਂ ਕਿ ਸਾਡੀ ਗਲੀ ਦਾ ਸਫਾਈ ਕਰਾਈ ਜਾਵੇ ਅਤੇ ਇੱਥੋਂ ਜਿਹੜਾ ਇਹ ਗੰਦੇ ਪਾਣੀ ਦਾ ਪੱਕਾ ਹੱਲ ਕੀਤਾ ਜਾਵੇ। ਨਹੀਂ ਇੱਥੇ ਆ ਜਾਂਦੇ ਨੇ, ਇੱਕ ਮਾੜੇ ਸੀਵਰੇਜ ਡਾਂਗ ਜਿਹੀ ਮਾਰ ਕੇ ਚੱਲ ਜਾਂਦੇ, ਕੋਈ ਉਹਦੇ ਨਾਲ ਸਾਫ਼ ਨਹੀਂ ਹੁੰਦਾ।
ਕਿੰਨੇ ਕੁ ਦਿਨ ਹੋ ਗਏ ਪਾਣੀ ਖੜੇ ਨੂੰ?
ਇਹਦੇ 4-5 ਮਹੀਨੇ ਹੋ ਗਏ ਜੀ ਇੱਥੇ ਪਾਣੀ ਖੜ੍ਹੇ ਨੂੰ। 4-5 ਮਹੀਨੇ ਦਾ ਇੱਥੇ ਨਾ ਤਾਂ ਕੋਈ MC ਆ ਰਿਹਾ। MC 10 ward ਦਾ ਆ ਕੇ ਚੱਲ ਜਾਂਦਾ, ਪਰ ਕੰਮ ਨਹੀਂ ਹੋ ਰਿਹਾ। 8 ਵਾਰਡ ਨੰਬਰ ਦਾ ਤਾਂ ਕਦੇ ਆਇਆ ਹੀ ਨਹੀਂ। ਉਹ ਕਹਿੰਦਾ ਮੈਂ ਤਾਂ ਆ ਹੀ ਨਹੀਂ ਸਕਦਾ, ਕਹਿੰਦਾ ਮੇਰੇ ਹੱਥ 'ਚ ਕੁਛ ਨਹੀਂ। 8 ਵਾਰਡ ਨੰਬਰ ਦੇ MC ਨੇ ਹੱਥ ਖੜ੍ਹੇ ਕਰਤੇ ਆਪਦੇ।
ਕੀ ਮੰਗ ਕਰਦੇ ਹੋ?
ਅਸੀਂ ਤਾਂ ਇਹੀ ਮੰਗ ਕਰਦੇ ਜੀ, ਸਾਡਾ ਹੱਲ ਕੀਤਾ ਜਾਵੇ ਇਸ ਗੰਦੇ ਪਾਣੀ ਦਾ। ਇਸ ਤੋਂ ਬਿਮਾਰੀਆਂ ਹੁਣ ਲੱਗੀ ਜਾਂਦੀਆਂ ਨੇ, ਠੀਕ ਹੈ ਜੀ, ਹਰ ਇੱਕ ਘਰ 'ਚ ਮਰੀਜ਼ ਪਿਆ। ਕੀ ਸਰਕਾਰ ਇਹੀ ਦੇਖ ਰਹੀ ਹੈ ਵੀ ਜੋ ਸਾਰੀ ਗਲੀ ਬਿਮਾਰ ਹੋ ਕੇ ਬੈਠੂਗੀ? ਕੀ ਕਰਾਉਣਾ ਇਹ ਜੀ ਸਰਕਾਰ ਤੋਂ ਅਸੀਂ?
4 ਮਹੀਨੇ ਹੋ ਗਏ ਆਪਣੇ ਇੱਥੇ ਪਾਣੀ 'ਚ ਅਸੀਂ ਝੂਲਦੇ ਹਾਂ, ਕੋਈ ਇੱਥੇ ਸੁਣਵਾਈ ਨਹੀਂ ਆਈ, ਕੋਈ ਦਿੱਕਤ ਨਹੀਂ ਹੈਗੀ, ਨਾ ਕੋਈ ਸੀਵਰੇਜ ਬੋਰਡ, ਨਾ ਕੋਈ ਪ੍ਰਸ਼ਾਸਨ ਇੱਥੇ ਆ ਕੇ ਦੇਖਦਾ। MLA ਕੋਈ ਕਿੰਨੇ ਵਾਰ ਕਹਿ ਤਾ, ਨਾ ਕੋਈ ਆ ਕੇ ਦੇਖ ਰਹੇ ਨੇ ਸਾਡਾ ਹਾਲ ਕਿਵੇਂ ਰਹਿ ਰਹੇ ਹਾਂ। ਇੱਥੇ ਕੋਈ ਬੰਦਾ ਮਰ ਜੇ, ਉਹਦੇ ਘਰੇ ਜਾ ਕੇ ਬੈਠਣ ਵਾਲਾ ਵੀ ਕੋਈ ਨਹੀਂ ਹੈਗਾ। ਕੋਈ ਗੰਦੇ ਪਾਣੀ 'ਚ ਜਾਵੇ ਕਿਹੜਾ? ਸਕੂਲ ਦੇ ਬੈਨਾਂ ਨੇ, ਸਾਡਾ ਸਕੂਲ ਆ, 40 ਬੱਚੇ ਆਪਣੇ ਕੋਲ ਪੜ੍ਹਦੇ ਨੇ, ਸਾਰੇ ਪਾਣੀ ਦੇ ਵਿੱਚ ਆ ਕੇ ਡਿੱਗਦੇ ਨੇ। ਸਾਡੇ ਬਾਹਰ 'ਚ ਬੁਰਾ ਹਾਲ ਹੋਇਆ ਪਿਆ ਹੈਗਾ, ਕਿਸੇ ਪਾਸੇ ਕੋਈ ਸੁਣਵਾਈ ਨਹੀਂ ਹੈਗੀ ਕਿਸੇ।
ਕੀ ਮੰਗ ਕਰਦੇ ਹੋ?
ਮੰਗ ਤਾਂ ਇਹੀ ਕਰਦੇ, ਸਾਡਾ ਪਾਣੀ ਕੱਢਿਆ ਜਾਂ ਸਾਫ਼ ਸਫਾਈ ਰਹਿਣ ਲੱਗ ਜੇ, ਮਾੜਾ ਮੱਛਰਾਂ ਤੋਂ ਜੋ ਬਿਮਾਰੀ ਲੱਗ ਜੀ ਕਿਸੇ ਨੂੰ ਕੋਈ ਹੈ, ਉਹਦਾ ਇਨਸਾਫ।